ਕਿ ਇਹੀ ਜਿਹੀ ਗੱਲ ਜਿਹੜੀ ਅਵੇਕਨ ਕਰਨ, ਜਾਗਰਤੀ ਲਿਆਉਣ ਵਾਲੀ ਜਿਹੜਾ ਗੱਲ ਇਹਨਾਂ ਨੇ ਕੀਤੀ ਹੈ, ਇਹੋ ਜਿਹਾ ਕਨਸੈਪਟ ਲੈ ਕੇ ਆਏ ਹੈ ਜਿਹਦੇ ਨਾਲ ਲੋਕੀ ਇਨਸਪਾਇਰ ਹੋਣਗੇ, ਮੋਟੀਵੇਟ ਹੋਣਗੇ, ਉਹਨਾਂ ਨੂੰ ਪਤਾ ਲੱਗੇਗਾ ਕਿ ਜੇ ਅਸੀਂ ਇਸ ਚੀਜ਼ ਨੂੰ, ਜੇ ਸਾਨੂੰ ਪਤਾ ਲੱਗ ਗਿਆ ਹੈ ਕਿ ਇਸ ਰਾਹ ਦੇ ਵਿੱਚ ਟੋਆ ਪਏਗਾ, ਸਾਨੂੰ ਕੋਈ ਖੱਡਾ ਪਏਗਾ ਜਾਂ ਅੜਚਨ ਪਏਗੀ, ਅਸੀਂ ਉਸ ਰਾਹ ਤੋਂ ਬਚ ਕੇ ਚੱਲਾਂਗੇ। ਜੇ ਸਾਨੂੰ ਇਹ ਪਤਾ ਲੱਗ ਜਾਏ ਬੱਦਲ ਆ ਰਹੇ ਹੈ, ਕਿ ਬਾਰਿਸ਼ ਹੋਣ ਵਾਲੀ ਹੈ, ਅਸੀਂ ਛਤਰੀ ਲੈ ਲਾਂਗੇ, ਰੇਨਕੋਟ ਲੈ ਲਾਂਗੇ। ਇਹ ਜਿਹੜਾ ਰੇਨਕੋਟ ਹੈ ਜਾਂ ਛਤਰੀ ਹੈ, ਇਹ ਹੈ ਐਸਟ੍ਰੋਲੋਜੀ। ਐਦਾਂ ਜਿਹੜੇ ਬਚਾਅ ਦੇ ਸਾਨੂੰ ਚੀਜ਼ਾਂ ਮਿਲਦੀਆਂ ਹੈ, ਜਿਹੜੀਆਂ ਸਾਨੂੰ ਆਉਣ ਵਾਲੇ ਕਸ਼ਟ ਜਾਂ ਦੁੱਖ ਤਕਲੀਫਾਂ, ਜਿਹੜੇ ਸਾਡੇ ਪਹਿਲਾਂ ਦੇ ਸਾਡੇ ਕੀਤੇ ਹੋਏ ਕਰਮਾਂ ਦਾ ਫਲ ਹੈ, ਉਹਨਾਂ ਤੋਂ ਅਸੀਂ ਬਚ ਨਹੀਂ ਜੇ ਸਕਦੇ ਤਾਂ ਘੱਟੋ ਘੱਟ ਉਹਨਾਂ ਦਾ ਜਿਹੜਾ ਸਾਡੇ ਤੇ ਪ੍ਰਭਾਵ ਪੈਣਾ ਹੈ, ਉਹ ਤੋਂ ਅਸੀਂ ਉਹਨੂੰ ਘਟਾ ਸਕਦੇ ਹਾਂ। ਹੁਣ ਜ਼ਿਆਦਾ ਤੇਜ਼ ਰੋਸ਼ਨੀ ਹੈ, ਤੇਜ਼ ਧੁੱਪ ਹੈ, ਮੈਂ ਗੋਗਲਸ ਲਾ ਲਏ, ਬਚਾਅ ਹੋ ਗਿਆ, ਧੁੱਪ ਨਹੀਂ ਘਟੀ, ਮੈਂ ਇੱਕ ਬਚਾਅ ਦਾ ਯੰਤਰ ਲੈ ਲਿਆ। ਇਸ ਤਰ੍ਹਾਂ ਦਾ ਹੀ ਹੈ ਇਹ ਐਸਟ੍ਰੋਲੋਜੀ, ਜੋਤਿਸ਼।